ਲਓ ਬਈ, ਸੁਪਰੀਮ ਕੋਰਟ ਨੇ ਇੱਕ ਆਰਡਰ ਜਾਰੀ ਕਰਿਆ ਵੀ ਜਿਹੜਾ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਨਾ, ਉਹਨੂੰ ਪੁਲਿਸ ਫੜ ਕੇ ਜੇਲ੍ਹ ਤੋਰ ਦੇ। ਤੇ ਮੈਂ ਆਹ ਦਿਖਾਉਣਾ ਚਾਹੁੰਦਾ, ਦੇਖੋ ਜੀਰੀ ਦੇ ਹਾਲਾਤ। ਆਹ ਬਾਬੇ ਦੇਖੀਂ, ਆਹ ਜੀਰੀ ਦੇ ਹਾਲਾਤ ਨੇ। ਤੇ ਮੈਂ ਕਹਿੰਦਾ ਤੁਸੀਂ ਸੁਪਰੀਮ ਕੋਰਟ ਨੂੰ ਇੱਕ ਬੇਨਤੀ ਆ, ਤੁਸੀਂ ਜੇਲ੍ਹ ਦੇ ਭੇਜਣ ਨਾਲੋਂ ਜੇ ਸਾਨੂੰ ਗੋਲੀਆਂ ਮਾਰ ਦੋ ਸਾਡੇ, ਤਾਂ ਬਾਹਲੀ ਸੋਹਣੀ ਗੱਲ ਆ। ਕਿਉਂਕਿ ਕਿਸੇ ਟਾਈਮ ਉਹ ਸੀ ਜਦੋਂ ਸਾਰਾ ਭਾਰਤ ਹਿੰਦੁਸਤਾਨ ਭੁੱਖਾ ਮਰਦਾ ਸੀ, ਤਾਂ ਇਸ ਕਿਸਾਨਾਂ ਮੂਹਰੇ ਝੋਲੀ ਅੱਡੀ ਸੀ ਵੀ ਅਨਾਜ ਪੈਦਾ ਕਰੋ। ਅਸੀਂ ਆਪਣੀਆਂ ਜ਼ਮੀਨਾਂ ਦਾ ਨਫਾ ਨੁਕਸਾਨ ਨਾ ਦੇਖ ਕੇ ਤੁਹਾਡੇ ਸਾਰੇ ਭਾਰਤ ਦਾ ਢਿੱਡ ਭਰਿਆ, ਤੇ ਸਾਨੂੰ ਕੀ ਮਿਲਿਆ? ਸਾਨੂੰ ਆਹ ਮਿਲਿਆ ਵੀ ਸਾਨੂੰ ਚੱਕ ਕੇ ਜੇਲ੍ਹਾਂ 'ਚ ਦੇ ਦਿਓ, ਜੇਲ੍ਹਾਂ 'ਚ ਕਾਹਨੂੰ, ਗੋਲੀਆਂ ਮਾਰ ਦਿਓ ਸਾਨੂੰ। ਇਹ ਅੱਗ ਤਾਂ ਤੁਹਾਡੀ ਸੈਟਲਾਈਟ ਨੂੰ ਦਿਖ ਜਾਂਦੀ ਆ ਵੀ ਕਿੱਥੇ ਲੱਗੀ ਹੋਈ ਆ। ਜਿਹੜੀ ਚਿੱਟੇ ਦੀ ਅੱਗ, ਸਾਡਾ ਰੋਜ਼ ਨੌਜਵਾਨ ਮਰਦੇ ਆ, ਉਹ ਅੱਗ ਕਿਉਂ ਨਹੀਂ ਤੁਹਾਨੂੰ ਦਿਖਦੀ? ਉਹ ਅੱਗ ਸੁਪਰੀਮ ਕੋਰਟ ਤੱਕ ਪਤਾ ਨਹੀਂ ਪਹੁੰਚਦੀ ਨਹੀਂ। ਅੱਜ ਅਸੀਂ ਫੇਰ ਸਪਰੇਅ ਕਰਨ ਲੱਗੇ ਹੋਏ ਆਂ। ਆ ਵਿਚਾਰਾ ਜਿਉਂਦਾ ਰਹੇ ਪ੍ਰਵੀਨ, ਹਨਾ, ਜਿਹਤੋਂ ਅਸੀਂ ਸਪਰੇਅ ਲੈ ਕੇ ਆਉਂਦੇ ਆਂ, ਵਧੀਆ ਵਿਚਾਰੇ ਨੇ ਨੌਲੇਜ ਦੇ ਕੇ ਕੁਛ ਨਾ ਕੁਛ ਜੀਰੀ ਦਾ ਬਚਾਅ ਹੋ ਗਿਆ। ਸਾਡੇ ਤਾਂ ਇਹੋ ਜਿਹੇ ਹਾਲਾਤ ਹੋਏ ਪਏ ਆ ਵੀ ਅਸੀਂ, ਤੁਸੀਂ ਐਂ ਦੱਸੋ, ਅਸੀਂ ਖਾਣ ਨੂੰ ਕਿੱਥੋਂ ਲਿਆਵਾਂਗੇ? ਸਾਨੂੰ ਇਹ ਸੋਚ ਹੋਈ ਵੀ ਸਾਡੀਆਂ ਫਸਲਾਂ ਜਮਾਂ ਬਰਬਾਦ ਹੋ ਗਈਆਂ। ਦੇਖਿਓ ਫਸਲਾਂ, ਅੱਧ ਫਸਲ ਰਹਿ ਗਈ, ਸਾਡਾ ਇੰਨਾ ਇੰਨਾ ਖਰਚਾ ਕਰਿਆ ਹੋਇਆ ਤੇ ਸੋਚ ਵੀ ਨਹੀਂ ਸਕਦੇ। ਅੱਜ 10,000 ਦੀ ਸਪਰੇਅ ਤਾਂ ਅੱਜ ਲਿਆ ਕੇ ਕਰੀ ਆ, ਪਹਿਲਾਂ ਤਿੰਨ ਸਪਰੇਹਾਂ ਪਹਿਲਾਂ ਕਰਤੀਆਂ। ਤੇ ਕੀ ਯਾਰ, ਸਾਡਾ ਇਹੀ ਕਸੂਰ ਆ ਵੀ ਅਸੀਂ ਤੁਹਾਡੇ ਦੇਸ਼ ਦਾ ਢਿੱਡ ਭਰਦੇ ਆਂ ਤੇ ਸਾਨੂੰ ਇਹ ਸਿਲਾ ਮਿਲਦਾ? ਗੋਲੀਆਂ ਮਾਰ ਦਿਓ ਸਾਨੂੰ, ਹੋਰ ਕੋਈ ਸਾਡੇ ਕੋਲੇ ਕੋਈ ਚਾਰਾ ਨਹੀਂ। ਤੁਹਾਡੀਆਂ ਸੈਟਲਾਈਟਾਂ ਨੂੰ ਚਿੱਟੇ ਵਾਲੀ ਅੱਗ ਨਹੀਂ ਦੀਂਹਦੀ, ਤੁਹਾਨੂੰ ਆਹ ਅੱਗ ਦੀਂਹਦੀ ਆ ਜਿਹੜੀ ਸਾਡੇ ਖੇਤਾਂ 'ਚ ਲੱਗ ਜਾਂਦੀ ਆ। ਇਹ ਅੱਗ ਸਾਨੂੰ ਕੋਈ ਸ਼ੌਂਕ ਨਹੀਂ, ਸਾਡੀ ਮਜਬੂਰੀ ਆ। ਸਾਡੀ ਵੀ ਫਸਲ ਬਰਬਾਦ ਹੋ ਜਾਂਦੀ, ਸਾਡੀ ਜ਼ਮੀਨਾਂ ਦਾ ਨੁਕਸਾਨ ਹੁੰਦਾ। ਕਿਸਾਨ ਕਦੇ ਵੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਜਿਹੜਾ ਕਹਿੰਦੇ ਧੂੰਏਂ ਨਾਲ ਨੁਕਸਾਨ ਹੁੰਦਾ ਨਾ, ਕਿਸਾਨ ਕਦੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਜਿਹੜੀਆਂ ਤੁਹਾਡੀਆਂ ਫੈਕਟਰੀਆਂ ਨੇ, ਅਸਲ ਤਾਂ ਧੂੰਆਂ ਤੇ ਇਹਦਾ ਚੈੱਕ ਕਰਕੇ ਦੇਖ ਲਿਓ ਵੀ ਕਿਹਦਾ ਧੂੰਆਂ ਕਿੰਨਾ ਕੁ ਖਤਰਨਾਕ ਆ। ਆਹ ਹੁਣ ਦਿੱਲੀ ਦੇ ਆਹ ਨੈਸ਼ਨਲ ਮੀਡੀਆ ਲੱਗ ਜੂ ਭੌਂਕਣ ਚਾਰ ਦਿਨਾਂ ਨੂੰ ਵੀ ਦੇਖੋ ਕਿਸਾਨਾਂ ਨੇ ਜੇ ਕਰਤਾ, ਜੇ ਕਰਤਾ। ਕਿਸਾਨਾਂ ਦੇ ਘਰਾਂ ਦੇ ਹਾਲਾਤ ਕਿਉਂ ਨਹੀਂ ਦਿਖਦੇ ਤੁਹਾਨੂੰ ਵੀ ਕਿਹੋ ਜਿਹੇ ਹਾਲਾਤ ਨੇ ਘਰਾਂ ਦੇ ਕਿਸਾਨਾਂ ਦੇ? ਇਸ ਕਿਸਾਨਾਂ ਨੇ ਤੁਹਾਨੂੰ ਸਾਡਾ ਖਾ ਕੇ ਤੁਸੀਂ ਸਾਨੂੰ ਹੀ ਬਦਨਾਮ ਕਰਦੇ ਹੋ। ਇਹ ਕਿਸਾਨਾਂ ਨੇ, ਜੇ ਕਿਸਾਨ ਨਾ ਹੁੰਦੇ, ਆਹ ਦੇਸ਼ ਭੁੱਖਾ ਮਰ ਜਾਂਦਾ ਅੱਜ। ਜਿਹੜਾ ਤੁਸੀਂ ਹਿੰਦੁਸਤਾਨ ਦੀ ਗੱਲ ਕਰਦੇ ਹੋ, ਭੁੱਖਾ ਮਰ ਜਾਂਦਾ ਇਹ, ਜੇ ਸਾਡੇ ਕਿਸਾਨ ਨਾ ਹੁੰਦੇ। ਅੱਜ ਵੀ ਅਸੀਂ ਸਪਰੇਅ ਕਰਨ ਲੱਗੇ ਹੋਏ ਹਾਂ।